ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਜੀ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ ਜੀ, ਇੱਕ ਤਾਂ ਬਿਲਕੁਲ ਤਾਜੀ ਸੂਈ ਗਾਂ ਤੇ ਇੱਕ ਗੱਭਣ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਆਪਣਾ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ।
ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਆ ਜੀ।
ਠੀਕ ਆ ਬਾਈ, ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰ ਲੈਂਦੇ।
ਇਹ ਸੂਣ ਵਾਲੀ ਆ, ਦੋ ਨੰਬਰ ਵਹਿੜ ਸੂਈ ਵੀ ਆ।
ਠੀਕ ਆ ਜੀ।
ਹਾਂ, ਦੋ ਨੰਬਰ ਵਹਿੜ ਨਾ ਵੀਰੇ ਚੋਤੀ ਆ ਛੇ ਵਜੇ ਆਪਾਂ।
ਠੀਕ ਆ ਜੀ।
ਵੀ ਜੇ ਕਿਸੇ ਵੀਰ ਨੇ ਵੀਡੀਓ ਮੰਗਾਉਣੀ ਚੋਣ ਤੋਂ ਪਹਿਲਾਂ ਤੇ ਤਸੱਲੀ ਕਰ ਸਕਦਾ।
ਠੀਕ ਹੈ ਜੀ।
ਸੂਈ ਨੂੰ ਚੌਥਾ ਦਿਨ ਆਪਾਂ ਛੇ ਵਜੇ ਪਸ਼ੂ ਚੋ ਦਿੰਦੇ ਆ। ਸਾਢੇ ਛੇ ਵੱਜ ਗਏ ਆ।
ਠੀਕ ਹੈ ਜੀ।
ਆ ਸੂਣ ਤੋਂ ਪਹਿਲਾਂ ਦੀ ਵੀਡੀਓ ਵੀ ਚੈੱਕ ਕਰ ਲਓ, ਚੋਣ ਤੋਂ ਪਹਿਲਾਂ ਦੀ ਵੀਡੀਓ ਚੈੱਕ ਕਰ ਲਓ।
ਸਾਡੇ ਠੀਕ ਹੈ ਜੀ। ਬਾਕੀ ਟਾਈਮ ਛੇ ਵੱਜ ਕੇ ਵੀਹ ਮਿੰਟ ਹੋ ਗਏ ਆ।
ਹੁਣ ਤਾਂ ਗਾਂ ਦਾ ਲੇਵਾ, ਹਾਂ, ਹੁਣ ਗਾਂ ਦਾ ਲੇਵਾ ਹੋਰ ਚੀਜ਼ ਦੀਂਦਾ ਹੋਵੇ, ਉਦੋਂ ਹੋਰ ਚੀਜ਼ ਆ, ਵੇਖ ਚੈੱਕ ਕਰ ਸਕਦਾ ਕੋਈ, ਠੀਕ ਹੈ ਨਾ।
ਠੀਕ ਆ ਬਾਈ।
ਹਾਂ,
ਇੱਕ ਨੰਬਰ ਤੋਂ ਸ਼ੁਰੂ, ਗੱਭਣ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਸੂਆ ਵੀਰੇ ਦੂਜਾ ਸੂੰਦੀ ਆ ਹੁਣ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਬਾਈ ਬਸ ਪੰਜ ਨਾਲ ਸੱਤ ਲੈ ਜੀ।
ਠੀਕ ਹੈ, ਕਿੰਨਾ ਕੁ ਪਾਜੂ ਦੁੱਧ ਜੀ?
ਵੀਰੇ ਆਪਾਂ ਨੂੰ ਤਾਂ ਅਠਾਰਾਂ ਕਿਲੋ ਕਹਿ ਕੇ ਦਿੱਤੀ ਆ ਜੀ ਤੋਂ ਆਪਾਂ ਲਈ ਆ ਵੈੜ, ਪਰ ਗਾਂ ਆਪਾਂ ਪੰਦਰਾਂ ਚੌਦਾਂ ਕਿਲੋ ਮੰਨ ਕੇ ਲਈ ਆ ਵੀ ਪੰਦਰਾਂ ਕਿਲੋ ਤਾਂ ਦਊ ਦਊ, ਪਰ ਪੰਦਰਾਂ ਦੀ ਤਾਂ ਆਪਾਂ ਗਾਰੰਟੀ ਵੀ ਲੈ ਲਾਂਗੇ, ਸੂਬੀ ਦਾ ਚੋਕੇ ਵੀ ਦੇ ਦਾਂਗੇ, ਗਾਂ ਲੇਵੇ ਵਾਲੀ ਆ, ਥਣਾਂ ਦੀ ਓਕੇ ਆ।
ਠੀਕ ਹੈ ਜੀ। ਥਣਾਂ ਦੀ ਓਕੇ ਹੈ ਜੀ? ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ।
ਰੀਜਨਲ ਆਪਣੇ ਪੰਜਾਬ ਵਾਲੀ ਜਰਸੀ ਆ, ਬਹੁਤ ਸਿੰਘ ਵਾਲੇ ਪਿੰਡ ਤੋਂ ਲਈ ਵੀ ਆ।
ਠੀਕ ਹੈ ਬਾਈ।
ਹਾਂ,
ਸੂਆ ਦੂਜਾ ਸੂੰਦੀ ਆ ਜੀ, ਦਿਨ ਪੰਜ ਤੋਂ ਸੱਤ ਦਿਨਾਂ ਦੀ ਕੱਚੀ ਆ, ਅਠਾਰਾਂ ਕਿਲੋ ਦੀ ਗਾਰੰਟੀ ਤੇ ਬਾਈ ਕਹਿੰਦਾ ਆਈ ਆ, ਪਰ ਆਪਾਂ ਪੰਦਰਾਂ ਸੋਲਾਂ ਹੀ ਕਹਿ ਕੇ ਦੇਣੀ ਆ, ਕਿਉਂਕਿ ਦੁੱਧ ਸੇਵਾ ਦਾ ਹੀ ਹੁੰਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ।
ਇਹ ਗਾਂ ਦੀ ਆਪਾਂ ਇੰਨੀ ਯਾਰ ਆਪਾਂ ਗਾਰੰਟੀ ਲੈ ਲੈਂਦੇ ਆ, ਚੌਦਾਂ ਕਿਲੋ ਪੰਦਰਾਂ ਦਾ ਸੂ ਕੇ ਚਵਾ ਕੇ ਵੀ ਦੇ ਦਾਂਗੇ, ਗਾਂ ਦਾ ਲੇਵਾ ਬਹੁਤ ਆ।
ਤਿਆਰੀ ਚੰਗੀ ਆ ਜੀ ਹਜੇ, ਬਾਕੀ ਬਾਈ ਕੱਚੀ ਆ, ਜਿੱਦੇ ਦਿਨਾਂ ਤੇ ਆ ਗਈ ਉਹਦੇ ਤਾਂ ਪੂਰਾ ਟਾਈਟ ਹੋ ਜਾਣਾ, ਫਸ ਜਾਣਾ। ਹਵਾਨਾ ਹਵਾਨਾ ਹੁਣ ਵੀ ਚੰਗਾ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਕੱਚੀ ਆ ਹਜੇ, ਪੰਜ ਤੋਂ ਸੱਤ ਦਿਨ, ਪੰਜਾਂ ਸੱਤਾਂ ਦਿਨਾਂ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰੂਗੀ। ਨੇੜੇ ਤੋਂ ਚੈੱਕ ਕਰ ਸਕਦੇ ਆ, ਚਾਰ ਹੀ ਥਣ ਆ, ਗੈਪ ਤੇ ਲੱਗੇ ਹੋਏ, ਹੱਥੀਂ ਚਵਾਈ ਵਾਲੇ। ਠੰਡੀ ਸੀਲ ਪੂਰੀ ਆ ਜੀ,
ਬਣੂ ਬਣੂ ਬਹੁਤ ਵੈੜ, ਵਿਖਾ ਵੀ ਦੇ।
ਝੋਲ ਬਹੁਤ ਪਈ ਆ ਹਵਾਨੇ 'ਚ। ਮੁੱਲ ਬਈ ਲੈਣ ਦੇਣ ਜੇ ਵਾਲਾ ਜਮਾ ਜੇ ਦਾ ਹੋ ਜੂ ਮਾਨਤਾਨ, ਜਮਾ ਛੋਟਾ ਜਿਹਾ ਮੁੱਲ ਆ ਜੀ, ਚਾਲੀ ਹਜ਼ਾਰ।
ਚਾਲੀ ਹਜ਼ਾਰ ਆਈ ਮਾਨਤਨ ਹੋਈ।
ਜਿੱਦੇ ਬਈ ਤਿਆਰ ਹੋ ਗਈ ਉਹਦੇ ਤਾਂ ਨਹੀਂ ਆ ਮੁੱਲ।
ਲੇਵਾ ਵਿਖਾ, ਜਰਸੀ ਹਰੇਕ ਨੂੰ ਇੰਨਾ ਲੇਵਾ ਲੱਗਦਾ ਨੀ ਵੈੜ ਨੂੰ,
ਸਹੀ ਗੱਲ ਆ ਜੀ, ਥੋੜਾ ਜਿਹਾ ਡਰਦੀ ਆ, ਕੈਮਰੇ ਤੋਂ ਡਰਦਾ ਜੀ ਪਸ਼ੂ।
ਉਹ ਸੀਲ ਫੁੱਲ ਆ।
ਠੀਕ ਹੈ ਜੀ।
ਲੈ
ਲਓ ਜੀ, ਐਂ ਕੁਛ ਨੀ ਕਹਿੰਦੀ, ਉਵੇਂ ਥੋੜਾ ਜਿਹਾ ਔਲ ਜਿਹਾ ਕਰਦੀ ਆ।
ਹਾਂ ਹਾਂ, ਐਂ ਭਲਾ ਐਂ ਬਹਿ ਜਾ।
ਲਓ ਜੀ, ਚਾਲੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ।
ਲੈ
ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਦੋ ਨੰਬਰ ਬਾਈ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਚਾਰ ਦੰਦ ਆ ਵੀਰੇ, ਪਹਿਲਾ ਸੂਆ ਵੱਛੀ ਸੂਈ ਵੀ ਹੈ।
ਬੱਚਾ ਕੀ ਦਿੱਤਾ ਜੀ?
ਮਗਰ ਵੱਛਾ ਏ।
ਠੀਕ ਆ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਨੂੰ ਪੰਜਵਾਂ ਦਿਨ ਆ।
ਹਾਂ ਠੀਕ ਆ ਬਾਈ, ਕਲੀਅਰ ਡਨ ਆ ਜੀ?
ਜੇਬ ਦੀ ਗਾਰੰਟੀ ਹੋ।
ਹੁਣ ਬੌਲਾ ਕਿ ਦੁੱਧ ਆ ਜੀ?
ਵੀਰੇ ਬੋਲਾ ਵਾਂਗੂ ਬੋਲਾ ਹੀ ਆ, ਦੁੱਧ ਹਜੇ ਬਣਿਆ ਨਹੀਂਗਾ, ਜਿਹੜੀ ਗੱਲ ਆ ਹੈ ਖੱਟਾ ਏ ਹਜੇ।
ਠੀਕ ਆ ਜੀ।
ਹੋਊਗਾ ਨੈਟ ਤੇਰਾਂ ਕਿਲੋ ਚੋਣ ਵਾਲਾ, ਜੋਖ ਕੇ ਦੇਵਾਂਗੇ।
ਚੋ ਕੇ ਦੇ ਦਾਂਗੇ। ਥਣਾਂ ਦੀ ਓਕੇ ਆ ਜੀ?
ਥਣਾਂ ਦੀ ਗਾਰੰਟੀ, ਭੂਰ ਛਿੱਟਾ ਘਾਟ ਵਾਧ ਦੀ ਗਾਰੰਟੀ।
ਠੀਕ ਆ, ਤੋਰ ਕੇ ਦਿਖਾ ਦੀ ਬਾਈ।
ਵੱਛੀ ਦੁੱਧ ਚਵਾਊਗੀ ਗਰਮੀ ਆ ਅਠਾਰਾਂ ਕਿਲੋ ਪੱਕਾ ਨੈਟ, ਸਿਆਲ ਚ ਹੁੰਦੀ ਤਾਂ ਵੀਹ ਵੀ ਚਵਾ ਆਂਦੀ।
ਗਰਮੀਆਂ ਦਾ ਤੋਹਫਾ ਜੀ। ਸਹੀ ਗੱਲ ਆ, ਗਰਮੀਆਂ ਦਾ ਤੋਹਫਾ।
ਬਹੁਤ ਚੰਗੀ ਵੱਛੀ ਆ, ਜਾਨ ਵਾਲੀ ਆ।
ਬਾਕੀ ਮੱਝਾਂ ਮੱਝਾਂ ਵਰਗਾ ਹੀ ਹੋਣਾ ਦੁੱਧ ਇਹਦਾ ਸੰਘਣਾ। ਤੋਰ ਕੇ ਦਿਖਾ ਦੀ।
ਹਾਂ ਵਿਖਾ ਦੇ।
ਛੇ ਵਜੇ ਚਵਾਈ ਹੋਈ ਆ, ਵੀਡੀਓ ਬਣਾਉਣ ਦਾ ਸਮਾਂ ਛੇ ਵੱਜ ਕੇ ਵੀਹ ਮਿੰਟ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਬਾਈ ਕਹਿੰਦਾ ਜੇ ਤਿਆਰ ਦੀ ਵੀਡੀਓ ਲੈਣੀ ਹੈ ਤਾਂ ਆਪਾਂ WhatsApp ਤੇ ਪਾ ਦਾਂਗੇ।
ਨਹੀਂ ਤਿਆਰ ਦੀ ਨਹੀਂ, ਚੋਣ ਤੋਂ ਪਹਿਲਾਂ ਦੀ।
ਚੋਣ ਤੋਂ ਪਹਿਲਾਂ ਤਿਆਰ ਹੀ ਹੋ ਗਈ ਜੀ।
ਹਾਂ
ਚੋਣ ਤੋਂ ਪਹਿਲਾਂ ਦੀ ਵੀਡੀਓ ਚਾਹੀਦੀ ਆ ਤਾਂ ਆਪਾਂ WhatsApp ਤੇ ਪਾ ਦਾਂਗੇ, ਕਿਉਂਕਿ ਮੈਂ ਥੋੜਾ ਜਿਹਾ ਲੇਟ ਹੋ ਗਿਆ। ਚਵਾਈ ਛੇ ਵਜੇ ਬਾਈ ਕਰ ਦਿੰਦੇ ਆ, ਹੁਣ ਛੇ ਵੱਜ ਕੇ ਵੀਹ ਮਿੰਟ ਹੈ ਜੀ।
ਦੁਕਾਨੇ ਤੋਰ ਦੇ।
ਬਾਕੀ ਥਣ ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ, ਥਣਾਂ ਦੀ ਗਾਰੰਟੀ ਆ, ਵਾਧ ਘਾਟ ਦੀ ਬਾਈ ਕਹਿੰਦਾ ਆਪਾਂ ਜ਼ਿੰਮੇਵਾਰੀ ਆ।
ਬਹੁਤ ਯਾਰ ਆ ਜਾਂ ਪੂਰੇ ਲੇਵਾ ਤਣ ਜਾਂਦੀ ਥੱਲੇ।
ਮੂੰਹ ਤੋਂ ਚਾਰ ਦੰਦ, ਸੂਆ ਪਹਿਲਾ ਜੀ, ਮਗਰ ਬੱਚਾ ਵੱਛਾ ਏ।
ਫੜੀ
ਇਹਦਾ ਲੈਣ ਦੇਣ ਜੀ ਵਾਲਾ ਮੁੱਲ ਬਾਈ?
ਲੰਮੀ ਤੋਰ ਦੇ, ਵਿਖਾ ਦੇ ਭਰਾ ਤੋਰ ਕੇ।
ਇਹਦਾ ਲੈਣ ਦੇਣ ਜੀ ਵਾਲਾ ਮੁੱਲ ਬਾਈ?
ਮੁੱਲ ਪਚਵੰਜਾ ਪੰਜਾਹ ਦੀ ਵੱਛੀ ਦੇਣੀ ਆ ਵੀਰੇ।
ਠੀਕ ਆ ਜੀ, ਮੁੱਲ ਪਚਵੰਜਾ ਹਜ਼ਾਰ ਰੁਪਿਆ, ਪੰਜਾਹ ਦੀ ਯੈਸ ਨੋ ਆ। ਤੇਰਾਂ ਕਿਲੋ ਬੋਲਾ ਨੈਟ ਰੈਡੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ, ਬਾਕੀ ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਸ਼ਾਈਨਿੰਗ ਵਾਲੀ ਸਕਿਨ ਨੇੜੇ ਤੋਂ ਚੈੱਕ ਕਰੋ, ਥਣ ਕੱਲਾ ਕੱਲਾ ਨਿਖੜਵਾਂ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਗਰਮੀਆਂ ਦਾ ਤੋਹਫਾ ਹੀ ਆ, ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ। ਤੇ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਣਾ, ਤੇਰਾਂ ਕਿਲੋ ਦਾ ਬੌਲਾ ਹੀ ਹੈ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਸਤਾਰਾਂ ਅਠਾਰਾਂ ਕਿਲੋ ਇਹ ਆਪਾਂ ਕਹਿ ਕੇ ਨਹੀਂ, ਗਾਰੰਟੀ ਵਾਲਾ ਕੰਮ ਹੀ ਹੈ, ਜੇ ਚਾਰ ਦਿਨ ਰਹਿ ਗਈ ਚਵਾ ਕੇ ਵੀ ਦੇ ਦਾਂਗੇ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਪੰਜਾਹ ਹਜ਼ਾਰ ਦੀ ਦੇਣੀ ਆ। ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਉੱਤੇ ਲਗਾਤਾਰ ਚੱਲਦਾ ਰਹਿਣਾ।
ਪੂਰੀ ਯਾਰ ਹੱਥ ਨੇ ਫਸ ਜਾਂਦੀ ਗਾਂ ਚਵਾਈ ਦੇ ਟਾਈਮ ਤੇ।
ਠੀਕ ਹੈ, ਜਾਂ ਚੋ ਢਿੱਲ ਸਾਰੀ ਭਰ ਲੈਂਦੀ ਹੋਣੀ ਹੈ ਜੀ।
ਹਾਂ।
ਠੀਕ ਹੈ ਜੀ, ਧੰਨਵਾਦ।